ਤਰਨਤਾਰਨ ਵਾਲੀ ਜ਼ਿਮਨੀ ਚੋਣ ਹੋ ਚੁੱਕੀ ਹੈ, ਨਤੀਜੇ ਆ ਚੁੱਕੇ ਨੇ ਤੇ ਐਮਐਲਏ ਸਾਹਿਬ ਨੇ ਜਿਹੜੇ ਉਹ ਬਣ ਚੁੱਕੇ ਨੇ ਉੱਥੇ ਨਵੇਂ ਆਮ ਆਦਮੀ ਪਾਰਟੀ ਦੇ। ਇਸੇ ਦੌਰਾਨ ਸੁਖਬੀਰ ਸਿੰਘ ਬਾਦਲ ਕਾਫੀ ਐਕਟਿਵ ਹੋ ਗਏ ਨੇ, ਕਿਉਂਕਿ ਇੱਕ ਹੌਸਲਾ ਉਹਨਾਂ ਨੂੰ ਮਿਲਿਆ ਹੈ ਕਿ ਦੂਜੇ ਨੰਬਰ ਦੇ ਉੱਤੇ ਉਹਨਾਂ ਦੀ ਉਮੀਦਵਾਰ ਸੁਖਵਿੰਦਰ ਕੌਰ ਰਹੀ ਹੈ। ਤਾਂ ਉਹਨਾਂ ਨੇ ਤਰਨਤਾਰਨ ਦੇ ਪਿੰਡਾਂ ਦਾ ਦੌਰਾ ਕੀਤਾ ਹੈ ਤੇ ਨਿਸ਼ਾਨੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਾਧੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਦੇ ਵਿੱਚ ਜਿਹੜਾ ਕੁਝ ਚੱਲ ਰਿਹਾ ਉਹ ਗਲਤ ਚੱਲ ਰਿਹਾ ਹੈ ਤੇ ਕਹਿੰਦੇ ਪੰਜਾਬ ਸਰਕਾਰ ਨੇ ਪੰਜਾਬ ਨੂੰ ਪੁਲਿਸ ਰਾਜ ਦੇ ਵਿੱਚ ਬਦਲ ਦਿੱਤਾ ਹੈ।
ਸੁਖਬੀਰ ਬਾਦਲ ਹੁਣੀ ਕੱਲ ਤਰਨਤਾਰਨ ਹਲਕੇ ਦੇ ਕਈ ਸਾਰੇ ਪਿੰਡਾਂ ਵਿੱਚ ਦੌਰਾ ਕਰਨ ਵਾਸਤੇ ਗਏ ਸੀ। ਉਸ ਦੌਰੇ ਦੀਆਂ ਕਈ ਗੱਲਾਂ ਸਾਹਮਣੇ ਆਈਆਂ ਨੇ। ਸੁਖਬੀਰ ਬਾਦਲ ਹੁਣ ਪਹਿਲੀ ਗੱਲ ਤਾਂ ਇਹ ਹੈ ਕਿ ਪੁਲਿਸ ਨੂੰ ਕਹਿ ਰਿਹਾ ਵੀ ਪੁਲਿਸ ਰਾਜ ਵਿੱਚ ਤਬਦੀਲ ਹੋ ਗਿਆ ਪੰਜਾਬ। ਸੁਖਬੀਰ ਜੀ, ਕਈ ਵਾਰੀ ਆਪਣੇ ਬਾਰੇ ਵੀ ਜਾਣ ਲਿਆ ਕਰੋ। ਜਦੋਂ ਤੁਹਾਡਾ ਰਾਜ ਸੀਗਾ, ਤੁਸੀਂ ਗ੍ਰਹਿ ਮੰਤਰੀ ਸੀ, ਤੁਹਾਡਾ ਪੰਜਾਬ ਦੇ ਵਿੱਚ ਕਿੰਨਾ ਪੁਲਿਸ ਰਾਜ ਦਾ ਤਾਕਤ ਸੀਗੀ? ਗੋਲੀਆਂ ਸਿੱਧੀਆਂ ਚੱਲੀਆਂ ਸੀਗੀਆਂ, ਤੁਹਾਡੇ ਯਾਦ ਹੈ? ਬਰਗਾੜੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੱਤਰੇ ਪੱਤਰੇ ਖਿਲ ਗਏ ਸੀਗੇ, ਹਾਲ ਬੁਰਾ ਹੋ ਗਿਆ ਸੀਗਾ, ਜਾਂਚਾਂ ਵਿੱਚੇ ਰਹਿ ਗਈਆਂ ਸੀਗੀਆਂ। ਤੁਸੀਂ ਸੀ ਗ੍ਰਹਿ ਮੰਤਰੀ ਉਸ ਟਾਈਮ, ਪੁਲਿਸ ਤੁਹਾਡੇ ਕੋਲੇ ਸੀ, ਤੁਹਾਡੇ ਯਾਦ ਹੈ ਉਸ ਵੇਲੇ ਕੀ ਹੋਇਆ ਸੀ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕਾਰਵਾਈ ਕਰਾਉਣ ਵਾਸਤੇ ਸੰਗਤਾਂ ਪ੍ਰਦਰਸ਼ਨ ਕਰ ਰਹੀਆਂ ਸੀਗੀਆਂ ਤੇ ਤੁਸੀਂ ਗੋਲੀਆਂ ਸਿੱਧੀਆਂ ਚਲਾਈਆਂ ਸੀਗੀਆਂ। ਤੁਸੀਂ ਕਹਿ ਦਿੰਦੇ ਹੋ ਮੈਂ ਤਾਂ ਉਸ ਟਾਈਮ ਹੈ ਹੀ ਨਹੀਂ ਸੀਗਾ, ਕਦੇ ਨਹੀਂ ਭੱਜ ਸਕਦਾ ਬੰਦਾ ਕੋਈ। ਹੁਣ ਅੱਜ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਪੁਲਿਸ ਨੂੰ ਪੂਰਾ ਤਾਕਤ ਦਿੱਤੀਆਂ ਪੰਜਾਬ ਸਰਕਾਰ ਨੇ, ਉਸ ਟਾਈਮ ਤੁਸੀਂ ਵੀ ਤਾਂ ਗ੍ਰਹਿ ਮੰਤਰੀ ਸੀਗੇ।